ਮੈਂ ਸਰਵਣ ਸਿੰਘ ਪੰਦੇਰ ਐਸ ਵੇਲੇ ਸ਼ੰਭੂ ਬੋਰਚੇ ਤੋਂ ਬੋਲਦਾ 359 ਦਿਨ ਹੋ ਗਏ ਸਮੋਰਚੇ ਨੂੰ ਚਲਦਿਆਂ ਹੋਇਆਂ ਔਰ ਅਸੀਂ ਲੋਕਾਂ ਨੂੰ ਕਹਿਣਾ ਚਾਹਾਂਗੇ ਜੇ ਇਹ ਅਗਲੀ ਗੱਲਬਾਤ ਦੇ ਵਿੱਚ ਮਸਲੇ ਹੱਲ ਅਸੀਂ ਕਰਾਉਣਾ ਚਾਹੁੰਨੇ ਆ ਜਿੱਦੜ ਨੂੰ ਵਧਿਆ ਜਾ ਰਿਹਾ ਤੇ ਹਰੇਕ ਪਿੰਡ ਦੇ ਵਿੱਚੋਂ ਇੱਕ ਟ੍ਰੈਕਟਰ ਟਾਲੀ ਇੱਕ ਟ੍ਰੈਕਟਰ ਟਾਲੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਡਰਾਂ ਤੇ ਆਓ ਮਲਾਜਮਾਂ ਨੂੰ ਕਹਿਨੇ ਹੁੰਨੇ ਆ ਵੀ ਜਿੱਦਣ ਸਿਲਚਰ ਐਤਵਾਰ ਛੁੱਟੀ ਹੋਵੇ ਵੱਧ ਤੋਂ ਵੱਧ ਬਾਡਰਾਂ ਤੇ ਬਹੁਤਿਆ ਕਰੋ ਲੋਕਾਂ ਦੇ ਦਬਾਅ ਹੇਠ ਹੀ ਅਸਲ ਫੈਸਲੇ ਹੁੰਦੇ ਹੁੰਦੇ ਇਸ ਕਰਕੇ 21 ਨੂੰ ਸ਼ਹੀਦ ਸੁਭਕਰਨ ਸਿੰਘ ਦੀ ਵਰਸੀ ਮਨਾਈ ਜਾਣੀ ਆ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਇਹ ਬਾਰਡਰਾਂ ਤੇ ਪਹੁੰਚਿਆ ਜਾਣਾ ਚਾਹੀਦਾ ਇਹਦੇ ਨਾਲ ਦੀ ਨਾਲ ਪੰਜੀ ਨੂੰ ਜਿਹੜਾ ਆਪਣਾ ਦਿੱਲੀ ਕੂਚ ਕਰਨਾ ਵਾ ਉਹ ਵੀ ਹੈਗਾ ਵਾ ਉਹਦੀ ਵੀ ਤਿਆਰੀ ਜਿਹੜੀਆਂ ਸਾਰੀਆਂ ਜਥੇਬੰਦੀਆਂ ਜੋਰ ਸ਼ੋਰ ਨਾਲ ਆਪਣੇ ਪੱਦਰ ਤੇ ਕਰਨ ਅਸੀਂ ਵੇਖ ਰਹੇ ਹਾਂ ਜਵੇਂ ਲੰਬੀ ਟਰਾਂਸਮਿਸ਼ਨ ਆੜਾ 12 ਨੌਜਵਾਨਾਂ ਨੂੰ ਡਿਪੋਰਟ ਕਰਕੇ ਭੇਜਿਆ ਗਿਆ ਵਾ ਇਹਦੇ ਵਿੱਚ ਸਾਰੇ ਮੁਲਖ ਦੇ ਨੌਜਵਾਨ ਹੈਗੇ ਆ ਜਿਹੜੇ ਬੇਰੁਜ਼ਗਾਰੀ ਕਰਕੇ ਅਨਲੀਗਲ ਢੰਗ ਨਾਲ ਅਮਰੀਕਾ ਵਿੱਚ ਗਏ ਸੀਗੇ ਦੁੱਖ ਦੀ ਗੱਲ ਆ 56 ਇੰਚ ਦਾ ਸੀਨਾ ਇੱਕ ਵਾਰੀ ਵੀ ਅਮਰੀਕਾ ਨੂੰ ਇਹ ਨਾ ਕਹਿ ਸਕਿਆ ਕਿ ਤੁਹਾਨੂੰ ਇਸ ਤਰੀਕੇ ਨਾਲ ਸਾਡੇ ਨਾਗਰਿਕਾਂ ਨੂੰ ਡਿਪੋਰਟ ਨਹੀਂ ਕਰਨਾ ਚਾਹੀਦਾ ਜਾਇ ਇਹ ਕਹਿ ਦਿੰਦੇ ਜੇ ਅਸੀਂ ਆਪਣੇ ਨਾਗਰਿਕਾਂ ਨੂੰ ਆਪਣੇ ਘਰ ਚ ਜਾ ਕੇ ਲੈ ਕੇ ਆਵਾਂਗੇ ਉਹਨਾਂ ਨੇ ਇੱਕ ਵਾਰੀ ਵੀ ਜਿਹੜੀ ਕਮੰਤਰੀ ਮਾਨਵ ਅਧਿਕਾਰਾਂ ਦੀ ਗੱਲ ਨਹੀਂ ਕੀਤੀ ਹੈਗੀ ਜੋ ਅਸੀਂ ਸਮਝਦੇ ਹਾਂ ਇਹਦੋਂ ਕਹਾ ਅਮਰਸਾ ਰੇਪੋਰਟ ਤੇ ਜਿਵੇਂ ਰਵਨੀਤ ਬਿੱਟੂ ਬੋਲਦਾ ਕੇਂਦਰੀ ਰਾਜ ਮੰਤਰੀ ਰੇਲਵੇ ਦਾ ਭਈ ਇਹ ਜਿਹੜਾ ਪੰਜਾਬ ਦੀ ਸਰਕਾਰ ਆ ਇਹ ਨਾਕਾਮ ਜਾ ਰਹੀ ਆ ਏਜੰਟਾਂ ਨੂੰ ਠੱਗੀ ਮਾਰਨ ਤੋਂ ਤੇ ਮੈਂ ਕਹਿੰਦਾ ਵੀ ਗੁਜਰਾਤ ਦੇ ਵਿੱਚ ਕਿਹੜਾ ਕਾਮਜਾਬ ਰਹੀ ਜਿੱਥੇ ਡਬਲ ਇਨ ਵਾਲੀ ਸਰਕਾਰ ਆ ਹਰਿਆਣਾ ਵਿੱਚ ਕਿਹੜਾ ਕਾਮਜਾਬ ਕੀ ਬਾਕੀ ਪੂਰੇ ਦੇਸ਼ ਦੇ ਵਿੱਚ ਵੀ ਹਾਂ ਸੱਚ ਤਾਂ ਇਹ ਆ ਕਿ ਕੇਂਦਰ ਦੀ ਸਰਕਾਰ ਹੋਵੇ ਚਾਹੇ ਸੂਬੇ ਦੀਆਂ ਸਰਕਾਰਾਂ ਹੋਣ ਆਹ ਜਿਹੜੇ ਏਜੰਟ ਠੱਗੀਆਂ ਮਾਰਦੇ ਆ ਇਹਨਾਂ ਨਾਲ ਨਿਪਟਨ ਦੇ ਵਿੱਚ ਨਾ ਕਾਮਜਾਬ ਰਹੀ ਆ ਇਹਨਾਂ ਦੇ ਖਿਲਾਫ ਕੇਂਦਰ ਦੇ ਵਿੱਚ ਵੀ ਤੇ ਸੂਬਿਆਂ ਦੇ ਵਿੱਚ ਵੀ ਸਖਤ ਕਾਨੂੰਨ ਆਉਣੇ ਚਾਹੀਦੇ ਆ ਜਿੰਨੀਆਂ ਠੱਗੀਆਂ ਮਾਰੀਆਂ ਨੌਜਵਾਨਾਂ ਨਾਲ ਅਰ ਕੇਂਦਰ ਨੂੰ ਤੇ ਸੂਬਿਆਂ ਦੀਆਂ ਸਰਕਾਰਾਂ ਨੂੰ ਇਹਨਾਂ ਨੌਜਵਾਨਾਂ ਦੀ ਜਿਹੜਾ ਨੁਕਸਾਨ ਹੋ ਗਿਆ ਆਰਥਿਕ ਪਰਪਾਈ ਕਰਨੀ ਚਾਹੀਦੀ ਆ ਇਹਦੇ ਨਾਲ ਦੀ ਨਾਲ ਜਿਹੜਾ ਕੱਲ ਅ ਨਵੀਂ ਦਿੱਲੀ ਰੇਲ ਰੇਲਵੇ ਦੇ ਵਿੱਚ ਹਾਦਸਾ ਹੋਇਆ ਵਾ ਜਿੱਚ 18 ਨਾਗਰਿਕ ਮਾਰੇ ਗਏ ਨਵਰੀਤ ਬਿੱਟੂ ਜੀ ਤੁਸੀਂ ਵੀ ਜ ਉਹਦੇ ਮੰਤਰਾਲੇ ਦੇ ਵਿੱਚ ਇਹ ਲੁਗਾ ਕੁੰਭ ਦੇ ਵਿੱਚ ਭੱਗ ਦੜ ਹੋਈ ਜਿੰਨਾ ਵੀ ਪਰਿਵਾਰਾਂ ਦੇ ਜੀ ਚਲੇ ਗਏ ਉਹਦਾ ਪਰਿਵਾਰਾ ਨਾਲ ਅਸੀਂ ਦੁੱਖ ਸਾਂਝਾ ਕਰਦੇ ਹਾਂ ਸਵੇਦਨਾ ਸਾਡੀ ਅਰੇ ਤੋਂ ਕਹਾ ਕਹਿੰਨੇ ਆ ਪਿੱਤੇ ਰਾਜਨੀਤੀ ਕਰਨ ਦੀ ਬਜਾਏ ਭਾਰਤ ਸਰਕਾਰ ਮੰਨੇ ਉਹਦੀ ਰੇਲ ਦੀ ਵਿਵਸਥਾ ਉਹਦੀ ਕੁੰਬ ਮੇਲੇ ਦੀ ਵਿਵਸਥਾ ਠੀਕ ਨਹੀਂ ਹੈਗੀ ਅਰੇ ਬਾਰ ਬਾਰ ਹੋ ਰਿਹਾ ਹੈ ਗਾਵਾ ਔਰ ਇਸ ਕਰਕੇ ਚਾਹੇ ਨੌਜਵਾਨ ਆ ਰਹੇ ਨੇ ਡਿਬੋਟ ਹੋ ਕੇ ਭਾਰਤ ਵਿੱਚ ਚਾਹੇ ਰੇਲਵੇ ਵਾਲਾ ਮੁੱਦਾ ਹੈਗਾ ਇਹਦਾ ਸਿਆਸੀਕਰਨ ਨਾ ਕੀਤਾ ਜਾਵੇ ਇਹ ਗਾਹਾਂ ਨਾ ਵਾਪਰੇ ਔਰ ਜਿਹੜੇ ਨੌਜਵਾਨ ਆ ਰਹੇ ਆ ਦੱਸਦੇ ਆ ਵੀ ਭਾਰਤ ਵਿੱਚ ਸਭ ਤੋਂ ਵੱਡੀ ਬੇਰੋਜ਼ਗਾਰੀ ਆ ਸੂਬਿਆਂ ਵਿੱਚ ਵੀ ਬੇਰੋਜ਼ਗਾਰੀ ਹੈਗੀ ਆ ਬੇਰੋਜ਼ਗਾਰੀ ਦਾ ਹੱਲ ਕਰਨ ਵਾਸਤੇ ਖੇਤੀ ਸੈਕਟਰ ਦੇ ਮਸਲੇ ਹੱਲ ਕਰਨੇ ਪੈਣੇ ਆ ਅੱਜ ਵੀ ਸਰਕਾਰ ਦੀਆਂ ਰਿਪੋਰਟਾਂ ਅਨਸਾਰ 45% ਅਸੀਮ ਰਜਗਾਰ ਦੇ ਰਹੇ ਆ ਖੇਤੀ ਸੈਕਟਰ ਦੇ ਵਿੱਚੋਂ ਔਰ ਖੇਤੀ ਸੈਕਟਰ ਨੂੰ ਮਾਰਿਆ ਜਾ ਰਿਹਾ ਇਸ ਕਰਕੇ ਕਹਿੰਦੇ ਆ ਪਬਲੀ ਮੀਟਿੰਗ ਦੇ ਵਿੱਚ ਕੇਂਦਰ ਠੋਸ ਫੈਸਲਾ ਕਰਕੇ ਆਵੇ ਤਾਂ ਜੋ ਖੇਤੀ ਸੈਕਟਰ ਨੂੰ ਲਾਹੇਮੰਦਾ ਕਰਕੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੁਜ਼ਗਾਰ ਜਿਹੜਾ ਵਾ ਉਹ ਦਿੱਤਾ ਜਾ ਸਕੇ ਪਰ ਲੋਕਾਂ ਨੂੰ ਬੇਨਤੀ ਆ ਵੀ ਤੁਹਾਡਾ ਧੰਨਵਾਦੀਆਂ ਇਸ ਮੋਰਚੇ ਨੂੰ 1 ਸਾਲ ਪੂਰਾ ਕਰਦੇ ਹੁਣ ਵੀ ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚਣ ਦੀ ਅਪੀਲ ਕਰਦੇ ਆ ਧੰਨਵਾਦ